ਔਰਤਾਂ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਦੋ ਹਜ਼ਾਰ ਚੌਵੀ, ਇਹ ਇੱਕ ਥੀਮ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਹਰ ਸਾਲ ਇੱਕ ਅਲੱਗ ਥੀਮ ਹੁੰਦੀ ਹੈ। ਇਸ ਵਾਰੀ ਦੋ ਹਜ਼ਾਰ ਚੌਵੀ ਦੀ ਇੱਕ ਥੀਮ ਹੈ ਜਿਹਦੇ ਤਹਿਤ ਇਹ ਮਨਾਇਆ ਜਾ ਰਿਹਾ, ਉਹ ਹੈ ਇਨਸਪਾਇਰ ਆਫ ਇਨਕਲੂਜਨ, ਕਿ ਔਰਤਾਂ ਦੀ ਭਾਗੀਦਾਰੀ ਹਰ ਫੀਲਡ 'ਚ ਹੋਣੀ ਚਾਹੀਦੀ ਹੈ। ਔਰਤਾਂ ਨੂੰ ਹਰ ਫੀਲਡ 'ਚ ਲੈ ਕੇ ਨਾਲ ਚੱਲਣਾ ਚਾਹੀਦਾ ਹੈ। ਭਾਵੇਂ ਉਹ ਕਿਸੇ ਕਾਰਖਾਨੇ 'ਚ, ਭਾਵੇਂ ਉਹ ਕਿਸੇ ਫੈਕਟਰੀ ਦੇ ਵਿੱਚ, ਭਾਵੇਂ ਉਹ ਕਿਸੇ ਅ, ਸਰਕਾਰੀ ਆਫਿਸ, ਬੈਂਕਾਂ ਦੇ ਵਿੱਚ, ਔਰਤਾਂ ਦੀ ਭਾਗੀਦਾਰੀ ਬਹੁਤ ਜ਼ਰੂਰੀ ਹੈ। ਉੱਥੇ ਦੇਖਣਾ ਚਾਹੀਦਾ ਕਿ ਔਰਤਾਂ ਦੇ ਨਾਲ ਕੋਈ ਭੇਦਭਾਵ ਹੋ ਰਿਹਾ ਹੈ ਜਾਂ ਨਹੀਂ। ਇੱਥੇ ਜਿਹੜੀਆਂ ਸਰਕਾਰ ਦੀਆਂ ਬਣਾਈਆਂ ਹੋਈਆਂ ਤਿੰਨ ਜਥੇਬੰਦੀਆਂ ਇਸ ਗੱਲ ਦਾ ਸਰਵੇ ਕਰ ਰਹੀਆਂ ਅਤੇ ਅਸੀਂ ਵੀ ਅੱਜ ਇਸ ਥੀਮ ਨੂੰ ਮੁੱਖ ਰੱਖ ਕੇ ਇਹ ਜਿਹੜਾ ਦਿਨ ਮਨਾ ਰਹੇ ਹਾਂ।
ਕਿ ਛੋਟੀ ਬੱਚੀ ਅਦਬਪ੍ਰੀਤ ਕੌਰ ਨੂੰ ਅੱਜ ਅਸੀਂ ਸਨਮਾਨਿਤ ਕੀਤਾ ਹੈ ਜੀ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮਲੋਟ ਇਲਾਕੇ ਦੀ ਛੋਟੀ ਅੱਠ ਸਾਲ ਦੀ ਬੱਚੀ ਆ ਜਿਹਨੇ ਬੁੱਕ ਲਿਖੀ, ਜਿਹਦਾ ਗਿੰਨੀ ਆਫ ਬੁੱਕ ਵਰਲਡਸ ਦੇ ਰਿਕਾਰਡਸ ਦੇ ਵਿੱਚ ਨਾਮ ਦਰਜ ਹੋਇਆ ਹੈ। ਆਉਣ ਵਾਲੇ ਟਾਈਮ 'ਚ ਹੋਰ ਵੀ ਨਾਰੀ ਚੇਤਨਾ ਮੰਚ ਦੇ ਮੈਂ ਸਾਰੇ ਮੈਂਬਰਾਂ ਨੂੰ ਕਹਿੰਦੀ ਹਾਂ, ਮਲੋਟ ਦੀਆਂ ਸਮੁੱਚੀਆਂ ਔਰਤਾਂ ਨੂੰ ਸੁਨੇਹਾ ਦਿੰਦੀ ਹਾਂ, ਸਾਡੇ ਨਾਲ ਜੁੜੋ। ਅੱਗੇ ਤੋਂ ਇਹੋ ਜਿਹੇ ਚੁਣਵੇਂ ਹੀਰੇ ਲੱਭ ਕੇ ਅਤੇ ਆਪਾਂ ਅੱਗੇ ਤੋਂ ਵੱਧ ਤੋਂ ਵੱਧ ਇਹੋ ਜਿਹੇ ਬੇਟੀਆਂ ਨੂੰ ਸਨਮਾਨਿਤ ਕਰ ਸਕੀਏ, ਜਾਂ ਕਿ ਤਾਂ ਕਿ ਮਲੋਟ ਸ਼ਹਿਰ ਦਾ ਨਾਮ ਹੋਰ ਵੀ ਰੋਸ਼ਨ ਹੋ।
ਮਹਿਲਾ ਦਿਵਸ ਤੇ ਜੀ ਇਕੱਲੀਆਂ ਲੇਡੀਜ਼ ਨੂੰ ਨਹੀਂ, ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੂੰਗੀ ਕਿ ਅ, ਅਗਰ ਆਪਾਂ ਆਪਣੇ ਸਮਾਜ ਦੀ ਤਰੱਕੀ ਚਾਹੁੰਦੇ ਆ ਤਾਂ ਲੇਡੀਜ਼ ਨੂੰ ਵੀ ਇੰਪਾਵਰ ਕਰਨਾ ਪਊਗਾ, ਕਿਉਂਕਿ ਉਹ ਕ- ਸਿਰਫ ਸਮਾ ਘਰ ਦਾ ਹੀ ਨਹੀਂ, ਸਮਾਜ ਦਾ ਵੀ ਮੁੱਢ ਹੁੰਦੀ ਹੈ। ਸੋ ਜ਼ਰੂਰੀ ਹੈ ਕਿ ਆਪਾਂ ਲੇਡੀਜ਼ ਨੂੰ ਇੰਪਾਵਰ ਕਰੀਏ ਔਰ ਇੰਪਾਵਰ ਅਗਰ ਆਪਾਂ ਆਪਣੀ ਸੋਚ ਨੂੰ ਇੰਪਾਵਰ ਕਰਾਂਗੇ। ਹਮੇਸ਼ਾ ਆਪਾਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਸੋ ਮੈਂ ਹਮੇਸ਼ਾ ਸੁਸਾਇਟੀ ਦੀ ਸੋਚ ਦੀ ਇੰਪਾਵਰਮੈਂਟ ਦੀ ਗੱਲ ਕਰਦੀ ਹਾਂ ਕਿ ਗੱਲ ਸਿਰਫ ਸੋਚ ਤੇ ਸਮਝਣ ਦੀ ਸ਼ਕ- ਫਰਕ ਹੈਗਾ। ਉੱਥੇ ਅਗਰ ਆਪਾਂ ਉਸ ਨੂੰ ਇੰਪਰੂਵ ਕਰਾਂਗੇ ਤਾਂ ਔਰਤਾਂ ਨੂੰ ਵੱਧ ਤੋਂ ਵੱਧ ਜਿੱਥੇ ਉਹ ਜਿਹੜਾ ਉਹ ਕੰਮ ਕਰਨਾ ਚਾਹੁੰਦੀਆਂ, ਜੋ ਲੜਕੀਆਂ ਦੇ ਸੁਪਨੇ ਆ, ਜਿੱਥੇ ਉਹ ਜਾਣਾ ਚਾਹੁੰਦੇ। ਅਗਰ ਆਪਾਂ ਅੱਜ ਦੇਖਦੇ ਵੀ ਹਾਂ ਤਾਂ ਹਰ ਫੀਲਡ ਵਿੱਚ, ਚਾਹੇ ਤੁਸੀਂ ਪੁਲਿਸ ਵਿੱਚ ਦੇਖ ਲਓ, ਚਾਹੇ ਐਡਮਿਨਿਸਟ੍ਰੇਸ਼ਨ 'ਚ ਦੇਖ ਲਓ, ਪੋਲਿਟਿਕਸ 'ਚ ਦੇਖ ਲਓ, ਏਅਰ ਫੋਰਸ 'ਚ ਦੇਖ ਲਓ, ਆਰਮੀ 'ਚ ਦੇਖ ਲਓ, ਹਰ ਜਗ੍ਹਾ ਤੇ ਲੜਕੀਆਂ ਬਹੁਤ ਅੱਛਾ ਕੰਮ ਕਰ ਰਹੀਆਂ।
ਅੱਜ ਦਾ ਜਿਹੜਾ ਦਿਨ ਹੈ ਦੋ ਹਜ਼ਾਰ ਚੌਵੀ ਵੂਮਨ ਜਿਹੜਾ ਹੈ, ਅ, ਔਰਤਾਂ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਹਰ ਸਾਲ ਕਿਸੇ, ਪਹਿਲਾਂ ਤਾਂ ਮੈਂ ਇਹਦਾ ਇਤਿਹਾਸ ਦੱਸਦੀ ਹਾਂ ਤੁਹਾਨੂੰ। ਇਹਦੀ ਜਿਹੜੀ ਸ਼ੁਰੂਆਤ ਆ ਉੱਨੀ ਸੌ ਅੱਠ ਦੇ ਵਿੱਚ ਹੋਈ। ਕਲਾਰਾ ਜੈਟਕਿਨ ਨਾਮ ਦੀ ਔਰਤ ਸੀ ਜਿਹਨੇ ਇਹਨੂੰ ਅ, ਜਿਹੜਾ ਸਥਾਪਨਾ ਕੀਤਾ। ਉਹਨਾਂ ਨੇ ਇਸ ਗੱਲ ਨੂੰ ਪੰਦਰਾਂ ਹਜ਼ਾਰ ਲੇਡੀਜ਼ ਜਿਹੜੀਆਂ ਨੇ ਸੜਕ ਤੇ ਮਾਰਚ ਕੀਤਾ ਕਿ ਸਾਨੂੰ ਜਿਹੜਾ ਵੋਟ ਦਾ ਹੱਕ ਮਿਲਣਾ ਚਾਹੀਦਾ, ਪਲੱਸ ਸਾਡੇ ਜਿਹੜੇ ਕੰਮ ਦੇ ਘੰਟੇ ਹੈ, ਬਾਰਾਂ ਘੰਟੇ ਸੀ, ਸਾਨੂੰ ਕੰਮ ਦੇ ਘੰਟੇ ਘਟਾਉਣੇ ਚਾਹੀਦੇ ਹੈ ਤੇ ਸਾਨੂੰ ਵੋਟ ਦਾ ਜਿਹੜਾ ਹੱਕ ਮਿਲਣਾ ਚਾਹੀਦਾ ਤੇ ਸਾਡਾ ਜਿਹੜਾ ਵੇਤਨ ਵਧਣਾ ਚਾਹੀਦਾ। ਉਹਨਾਂ ਔਰਤਾਂ ਨੇ ਜਿੱਤ ਪ੍ਰਾਪਤ ਕੀਤੀ, ਜਿਸ ਤੇ ਯੂ ਐਨ ਅਸੈਂਬਲੀ, ਜਨਰਲ ਅਸੈਂਬਲੀ ਨੇ ਉਹਨਾਂ ਦੀ ਜਿਹੜੇ ਅ, ਮ- ਮੰਗਾਂ ਮੰਨੀਆਂ ਤੇ ਦੋ ਸਾਲ ਬਾਅਦ ਯੂ ਐਨ ਓ ਅਸੈਂਬਲੀ ਨੇ ਹੀ ਉਹਨਾਂ ਦੇ ਅੱਠ ਮਾਰਚ ਨੂੰ ਜਿਹੜੀ ਹੈ ਮਾਨਤਾ ਦਿੱਤੀ। ਉਸ ਤੋਂ ਬਾਅਦ ਪੂਰੇ ਵਰਲਡ 'ਚ ਮਨਾਇਆ ਜਾਣ ਲੱਗ ਪਿਆ। ਅੱਜ ਜਿਹੜਾ ਦੋ ਹਜ਼ਾਰ ਹਰ ਸਾਲ ਇਹ ਕਿਸੇ ਥੀਮ ਦੇ ਤਹਿਤ ਮਨਾਇਆ ਜਾਂਦਾ।